ਇਸ ਤਰ੍ਹਾਂ ਹੀ ਗੁਰੂ ਹਰਗੋਬਿੰਦ ਸਾਹਿਬ ਥਰਮਲ ਪਲਾਂਟ ਇੰਪਲਾਈਜ ਯੂਨੀਅਨ ਲਹਿਰਾ ਮੁਹੱਬਤ ਦੇ ਆਗੂਆਂ ਨੇ ਕਿਹਾ ਕਿ ਪੀਐਸਪੀਸੀਐਲ ਦੀ ਮੈਨੇਜਮੈਂਟ ਵੱਲੋਂ ਜੋ ਰਿਟਾਇਰਮੈਂਟ ਹੋਏ ਮੁਲਾਜ਼ਮ ਆ, ਤਨਖਾਹ 30,000 ਜਾਂ 17,000 ਜਾਂ 10,000 ਤੇ ਰਿਟਾਇਰਮੈਂਟ ਹੋਏ ਮੁਲਾਜ਼ਮ ਦੁਬਾਰਾ ਰੱਖਿਆ ਗਿਆ ਹੈ ਰੋਪੜ ਥਰਮਲ ਪਲਾਂਟ ਦੇ ਵਿੱਚ ਤੇ ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ। ਜੋ ਇੰਪਲਾਈਜ ਯੂਨੀਅਨ ਲਹਿਰਾ ਮੁਹੱਬਤ ਇਸ ਦਾ ਵਿਰੋਧ ਕਰਦੀ ਆ। ਜੀਐਚਟੀ ਇੰਪਲਾਈਜ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਚਾਹੀਦਾ ਤਾਂ ਪੀਐਸਪੀਸੀਐਲ ਦੀ ਮੈਨੇਜਮੈਂਟ ਇਹ ਸੀ ਕਿ ਜੋ ਮੁਲਾਜ਼ਮ 15-15, 20-20 ਸਾਲ ਤੋਂ ਠੇਕੇਦਾਰਾਂ ਕੋਲ ਕੰਮ ਕਰਦੇ ਆ, ਯੋਗਤਾ ਦੇ ਮੁਤਾਬਕ ਕਿਸੇ ਨੇ ਬੀਟੈਕ ਕੀਤੀ ਆ, ਕਿਸੇ ਨੇ ਡਿਪਲੋਮਾ ਕੀਤਾ, ਕਿਸੇ ਨੇ ਆਈਟੀਆਈ ਕੀਤੀ ਆ, ਕਿਸੇ ਨੇ ਬੀਐਸਸੀ ਕੀਤੀ ਆ, ਕਿਸੇ ਨੇ ਪਲੱਸ 2 ਕੀਤੀ ਆ, ਯੋਗਤਾ ਦੇ ਆਧਾਰ ਦੇ ਉੱਪਰ ਉਹਨਾਂ ਨੂੰ ਰੈਗੂਲਰ ਕੀਤਾ ਜਾਂਦਾ। ਪਰ ਪੀਐਸਪੀਸੀਐਲ ਦੀ ਮੈਨੇਜਮੈਂਟ ਨੇ ਜੋ ਰਿਟਾਇਰਮੈਂਟ ਸਾਥੀ ਸਾਡੇ ਰੱਖੇ ਆ, 30,000 ਤਨਖਾਹ ਤੇ, 17,000 ਤਨਖਾਹ ਤੇ ਜਾਂ 10,000 ਤਨਖਾਹ ਤੇ, ਇਸ ਦਾ ਵਿਰੋਧ ਕਰਦੇ ਆ। ਪੀਐਸਪੀਸੀਐਲ ਦੀ ਮੈਨੇਜਮੈਂਟ ਮੰਗ ਕਰਦੇ ਆ ਕਿ ਜਾਂ ਤਾਂ ਰੈਗੂਲਰ ਭਰਤੀ ਕੀਤੀ ਜਾਵੇ ਜਾਂ ਫਿਰ ਜੋ ਕਾਮੇ ਪਹਿਲਾਂ ਹੀ ਠੇਕੇਦਾਰਾਂ ਦੇ ਕੋਲ ਕੱਚੇ ਕਾਮੇ ਕੰਮ ਕਰਦੇ ਆ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਯੋਗਤਾ ਦੇ ਆਧਾਰ ਦੇ ਉੱਪਰ। ਬੀਟੈਕ ਕੀਤੀ ਆ, ਡਿਪਲੋਮਾ ਕੀਤਾ, ਆਈਟੀਆਈ ਕੀਤੀ ਆ, ਪਲੱਸ 2 ਕੀਤੀ ਆ, ਬੀਐਸਸੀ ਕੀਤੀ।